ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ ਸਾਹਿਬ ਖੁਸ਼ੀ ਵਲੋਗ। ਇਸ ਚੈਨਲ ਤੇ ਤੁਹਾਡੇ ਨਾਲ ਹਰ ਪ੍ਰਕਾਰ ਦੀਆਂ ਵੀਡੀਓ ਜਿਹੜੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ, ਤੇ ਜਿਹੜੇ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਤੇ ਵੀਡੀਓ ਜਿਹੜੀ ਹੈ ਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲੋ ਜੀ, ਅੱਜ ਦੀ ਵੀਡੀਓ ਬਹੁਤ ਸੋਹਣੀ ਹੈ, ਬਹੁਤ ਵਧੀਆ ਵੀਡੀਓ ਹੈ ਉਹਨਾਂ ਭੈਣ ਭਰਾਵਾਂ ਲਈ ਤਾਂ ਖਾਸ ਜਿਨ੍ਹਾਂ ਨੂੰ ਧੀ ਪੁੱਤ ਦੀ ਦਾਤ ਚਾਹੀਦੀ ਹੈ, ਜਿਨ੍ਹਾਂ ਦੇ ਘਰ ਦੁੱਧ ਨਹੀਂ ਹੈਗਾ। ਤੇ ਆਪਾਂ ਉਸ ਸਥਾਨ ਦੀ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ ਸਾਂਝੀ, ਜਿੱਥੇ ਆਪਾਂ ਨੂੰ ਜਾ ਕੇ ਪੁੱਤ ਵੀ ਮਿਲਦਾ, ਧੀ ਵੀ ਮਿਲਦੀ ਹੈ ਤੇ ਦੁੱਧ ਵੀ ਮਿਲਦਾ ਹੈ, ਤੇ ਸੱਚੇ ਪਾਤਸ਼ਾਹ ਹਰ ਮਨੋਕਾਮਨਾ ਜਿਹੜੀ ਉਹ ਪੂਰੀ ਕਰਦਾ ਜਦੋਂ ਆਪਾਂ ਇਸ ਵਿਧੀ ਨਾਲ ਉਸ ਸਥਾਨ ਤੇ ਜਾਈਏ। ਤੇ ਲਓ ਜੀ, ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ ਵੀਡੀਓ ਜਿਹੜੀ, ਦੇਖ ਕੇ ਤੇ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਉਹਨਾਂ ਭੈਣ ਭਰਾਵਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਹਲੇ ਤੱਕ ਬੱਚੇ ਦੀ ਦਾਤ ਨਹੀਂ ਬਖਸ਼ੀ, ਤੇ ਉਹ ਵੀ ਇਸ ਵਿਧੀ ਨਾਲ ਉਸ ਸਥਾਨ ਤੇ ਜਾਣ ਤੇ ਆਪਣੀ ਜਿਹੜੀ ਖਾਲੀ ਝੋਲੀ ਹੈ ਉਹ ਭਰ ਕੇ ਲੈ ਕੇ ਆਉਣ। ਤੇ ਲਓ ਜੀ, ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਦੇ ਹਾਂ, ਤੇ ਵੀਡੀਓ ਨੂੰ ਫੁੱਲ ਦੇਖਣਾ, ਸਕਿਪ ਨਹੀਂ ਕਰਨਾ ਹੈਗਾ, ਫੁੱਲ ਦੇਖ ਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਕਰਦੇ ਹਾਂ ਸਟਾਰਟ। ਤੇ ਅੱਜ ਤੁਹਾਨੂੰ ਦੱਸਦੇ ਹਾਂ ਉਸ ਸਥਾਨ ਬਾਰੇ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੁੱਤ ਦੀ ਦਾਤ ਲਈ ਸੀਗੀ। ਸ੍ਰੀ ਗੁਰੂ ਅਰਜਨ ਦੇਵ ਸਿੰਘ ਜੀ ਦੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਸੀਗਾ ਤੇ ਉਹਨਾਂ ਦੇ ਘਰ ਕੋਈ ਵੀ ਪੁੱਤ ਦੀ ਹਲੇ ਵੀ ਪ੍ਰਾਪਤੀ ਨਹੀਂ ਸੀ ਹੋਈ, ਕੋਈ ਵੀ ਬੱਚਾ ਨਹੀਂ ਸੀ ਹੈਗਾ। ਤੇ ਬੀਬੀ ਗੰਗਾ ਜੀ ਅਰਜਨ ਦੇਵ ਜੀ ਨੂੰ ਕਹਿੰਦੇ, ਤੁਸੀਂ ਤਾਂ ਸਭ ਦੀਆਂ ਖਾਲੀ ਝੋਲੀਆਂ ਭਰਦੇ ਹੋ, ਸਭ ਨੂੰ ਸੱਚੇ ਪਾਤਸ਼ਾਹ ਤੁਸੀਂ ਦਾਤਾਂ ਬਖਸ਼ਦੇ ਹੋ, ਤੇ ਫਿਰ ਤੁਸੀਂ ਮੈਨੂੰ ਪੁੱਤ ਦੀ ਦਾਤ ਕਿਉਂ ਨਹੀਂ ਬਖਸ਼ਦੇ? ਤੇ ਮੈਨੂੰ ਮੇਰੀ ਦਰਾਣੀਆਂ ਜਠਾਣੀਆਂ ਵੀ ਮਿਹਣੇ ਮਾਰਦੀਆਂ ਨੇ ਕਿ ਤੇਰੇ ਬੱਚਾ ਨਹੀਂ ਹੈਗਾ, ਜਿਹੜੀ ਗੁਰੂ ਗੱਦੀ ਹੈ ਉਹ ਸਾਡੇ ਬੱਚੇ ਸਾਂਭਣਗੇ, ਤੇਰਾ ਤੇ ਬੱਚਾ ਹੀ ਨਹੀਂ ਹੈਗਾ। ਤੇ ਉਸ ਟਾਈਮ ਗੁਰੂ ਜੀ ਨੇ ਗੰਗਾ ਜੀ ਨੂੰ ਕਿਹਾ, ਤੁਸੀਂ ਐਦਾਂ ਕਰੋ, ਬਾਬਾ ਬੁੱਢਾ ਜੀ ਨੇ ਤੇ ਉੱਥੇ ਰਹਿੰਦੇ ਨੇ ਜੰਗਲ ਵਿੱਚ, ਤੇ ਉੱਥੇ ਜਾਓ, ਉਹਨਾਂ ਕੋਲ ਤੁਸੀਂ ਜਿਹੜੀ ਦਾਤ ਹੈ ਉਹ ਉਹਨਾਂ ਕੋਲ ਪ੍ਰਾਪਤ ਕਰੋ। ਤੇ ਬੀਬੀ ਗੰਗਾ ਜੀ ਨੇ ਕੀ ਕੀਤਾ, ਆਪਣੇ ਸੇਵਾਦਾਰਾਂ ਨੂੰ ਕਿਹਾ ਕਿ ਖਾਣਾ ਬਣਾਓ, ਤੇ ਕਿਉਂਕਿ ਗੁਰੂ ਜੀ ਨੇ ਕਿਹਾ ਸੀ ਤੁਸੀਂ ਉਹਨਾਂ ਵਾਸਤੇ ਖਾਣਾ ਲੈ ਕੇ ਜਾਣਾ ਬੜੀ ਨਿਮਰਤਾ ਨਾਲ। ਤੇ ਬੀਬੀ ਜੀ ਨੇ ਉਸ ਟਾਈਮ ਬੀਬੀ ਜੀ ਨੇ ਕੀ ਕੀਤਾ, ਆਪ ਨਹੀਂ ਖਾਣਾ ਬਣਾਇਆ ਤੇ ਉਹਨਾਂ ਨੇ ਆਪਣੇ ਸੇਵਾਦਾਰਾਂ ਨੂੰ ਕਿਹਾ ਕਿ ਖਾਣਾ ਬਣਾਓ, ਤੇ ਉਹ ਖਾਣਾ ਆਪ ਵੀ ਨਹੀਂ ਆਪਣੇ ਹੱਥਾਂ ਨਾਲ ਚੁੱਕ ਕੇ ਲੈ ਕੇ ਗਏ, ਆਪਣੇ ਸੇਵਾਦਾਰਾਂ ਨੂੰ ਹੀ ਕਿਹਾ, ਆਪਣੇ ਨੌਕਰਾਂ ਨੂੰ ਹੀ ਕਿਹਾ ਕਿ ਚਲੋ ਖਾਣਾ ਲੈ ਕੇ ਉਧਰ ਜੰਗਲ ਵੱਲ ਚੱਲੋ, ਜਿੱਧਰ ਮਤਲਬ ਕਿ ਬਾਬਾ ਬੁੱਢਾ ਜੀ ਰਹਿੰਦੇ ਆ। ਤੇ ਉਹ ਉਧਰ ਚਲੇ ਗਏ ਤੇ ਬੀਬੀ ਜੀ ਆਪ, ਬੀਬੀ ਗੰਗਾ ਜੀ ਪਾਲਕੀ ਵਿੱਚ ਸੱਜ ਸਵਰ ਕੇ ਬੈਠ ਕੇ ਗਏ ਸੀਗੇ। ਤੇ ਜਦੋਂ ਉੱਥੇ ਗਏ ਸੀਗੇ, ਉੱਥੇ ਦੂਰੋਂ ਨਾ ਧੂੜ ਉੱਡਦੀ ਨਜ਼ਰ ਆ ਰਹੀ ਸੀ ਘੋੜਿਆਂ ਦੀ, ਤੇ ਗੁਰੂ ਬਾਬਾ ਜੀ ਨੇ ਕਿਹਾ, ਬਾਬਾ ਬੁੱਢਾ ਸਿੰਘ ਜੀ ਨੇ ਆਪਣੇ ਇੱਕ ਸਿੰਘ ਨੂੰ ਕਿਹਾ ਵੀ ਇਹ ਧੂੜ ਉੱਡਦੀ ਪਈ ਹੈ, ਕੌਣ ਆ ਰਿਹਾ ਹੈ? ਤੇ ਉਹਨਾਂ ਨੇ ਕਿਹਾ ਵੀ ਇਹ ਬੀਬੀ ਗੰਗਾ ਜੀ ਆ ਰਹੇ ਨੇ। ਤੇ ਕਹਿੰਦੀ ਉਹ ਬਾਬਾ ਜੀ ਨੇ ਅੱਗੋਂ ਕਿਹਾ, ਇਹਨਾਂ ਨੂੰ ਕਿੰਨੇ ਘਰੋਂ ਕੱਢ ਦਿੱਤਾ ਹਨਾ। ਇਸ ਟਾਈਮ ਮਤਲਬ ਕਿ ਉਹ ਬੜੇ ਘੋੜਿਆਂ ਨੂੰ ਦੌੜਾ ਕੇ ਆ ਰਹੇ ਸੀ, ਬੜੀ ਧੂੜ ਧੱਪਾ ਉੱਡ ਰਿਹਾ ਸੀ ਹਨਾ। ਤੇ ਜਦੋਂ ਉਹ ਬਾਬਾ ਜੀ ਕੋਲ ਪਹੁੰਚੇ ਤੇ ਉਹਨਾਂ ਨੇ ਮਤਲਬ ਕਿ ਆਪ ਵੀ ਨਾ ਕਿਹਾ, ਤੇ ਜਿਹੜੀ ਉਹਨਾਂ ਦੇ ਨਾਲ ਦਾਸੀ ਸੀਗੀ ਤੇ ਉਹਨੇ ਹੀ ਕਿਹਾ, ਕਹਿੰਦੀ ਮਾਤਾ ਜੀ ਤੁਹਾਡੇ ਕੋਲੋਂ ਨਾ ਪੁੱਤ ਦੀ ਦਾਤ ਲੈਣ ਆਏ ਨੇ। ਤੇ ਬਾਬਾ ਬੁੱਢਾ ਜੀ ਨੇ ਕਿਹਾ ਕਿ ਮੈਂ ਕੌਣ ਹੁੰਨਾ ਆ ਪੁੱਤ ਦੀ ਦਾਤ ਦੇਣ ਵਾਲਾ, ਵੀ ਮੇਰੇ ਕੋਲ ਕੁਛ ਨਹੀਂ ਇੱਦਾਂ ਦਾ ਕੁਛ ਵੀ, ਜੇ ਮੇਰੇ ਕੋਲ ਕੁਛ ਹੁੰਦੀਆਂ ਇੱਦਾਂ ਦੀਆਂ ਕਰਾਮਾਤਾਂ ਸ਼ਕਤੀਆਂ ਤੇ ਮੈਂ ਇੱਥੇ ਘਾਹ ਕੋਈ ਜ਼ਰੂਰੀ ਗੁੱਡਣਾ ਸੀਗਾ, ਜੰਗਲ ਵਿੱਚ ਜ਼ਰੂਰੀ ਰਹਿਣਾ ਸੀ। ਉਹਨਾਂ ਨੇ ਇੰਨੀ ਗੱਲ ਕੀਤੀ, ਜਿਹੜੀ ਬੀਬੀ ਜੀ ਨਾਰਾਜ਼ ਹੋ ਕੇ ਚਲੇ ਗਏ। ਤੇ ਜਦੋਂ ਉਹ ਚਲੇ ਗਏ ਤੇ ਜਦੋਂ ਉਹਨਾਂ ਨੇ ਜਾ ਕੇ ਗੁਰੂ ਜੀ ਨੂੰ ਕਿਹਾ, ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿ ਤੁਸੀਂ ਤਾਂ ਕਹਿੰਦੇ ਸੀ ਬਾਬਾ ਜੀ ਦਾਤਾਂ ਦਿੰਦੇ ਨੇ, ਪਰ ਬਾਬਾ ਜੀ ਨੇ ਬਾਬਾ ਜੀ ਨੇ ਇੰਨੀ ਗੱਲ ਕਹੀ ਕਿ ਮੇਰੇ ਕੋਲ ਕੁਝ ਹੁੰਦਾ ਤਾਂ ਮੈਂ ਜ਼ਰੂਰ ਜੰਗਲ ਵਿੱਚ ਮਤਲਬ ਕਿ ਇੱਥੇ ਰਹਿਣਾ ਸੀਗਾ ਹਨਾ। ਤੇ ਅੱਗੋਂ ਗੁਰੂ ਗੁਰੂ ਅਰਜਨ ਦੇਵ ਜੀ ਨੇ ਕਿਹਾ ਬੀਬੀ ਗੰਗਾ ਜੀ ਨੂੰ ਕਿ ਤੁਸੀਂ ਜਿਸ ਹਿਸਾਬ ਨਾਲ ਗਏ ਸੀ ਉਸ ਹਿਸਾਬ ਨਾਲ ਤੁਹਾਨੂੰ ਦਾਤ ਕਿੱਥੋਂ ਉਹ ਦੇ ਦਿੰਦੇ, ਤੁਸੀਂ ਬੜੇ ਸੱਜ ਸਵਰ ਕੇ ਤੇ ਬੜੇ ਤੁਸੀਂ ਆਪਣੇ ਹੱਥਾਂ ਨਾਲ ਵੀ ਨਹੀਂ ਖਾਣਾ ਬਣਾਇਆ, ਨਾ ਆਪਣੇ ਹੱਥਾਂ ਨਾਲ ਉੱਥੇ ਲੈ ਕੇ ਗਏ ਹੋ, ਤੇ ਤੁਸੀਂ ਆਪਣੇ ਮੂੰਹੋਂ ਦਾਤ ਵੀ ਨਹੀਂ ਮੰਗੀ ਹੈ ਨਾ, ਕਿੱਦਾਂ ਤੁਹਾਡੀ ਝੋਲੀ ਭਰ ਦਿੰਦੇ ਹੋ। ਤੇ ਬੀਬੀ ਜੀ ਨੇ ਕਿਹਾ ਤੁਸੀਂ ਦੱਸੋ। ਤੇ ਬਾਬਾ ਜੀ ਨੇ ਕਿਹਾ ਚਲੋ ਮੈਂ ਤੁਹਾਨੂੰ ਦੱਸਦਾ ਆ। ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਤੁਸੀਂ ਸਾਦਾ ਬਾਣਾ ਪਾ ਕੇ ਆਪਣੇ ਹੱਥੀਂ ਖਾਣਾ ਪਕਾ ਕੇ ਮਿੱਸੇ ਪ੍ਰਸ਼ਾਦੇ ਬਣਾ ਕੇ ਤੇ ਉਹ ਲੈ ਕੇ ਜਾਓ ਤੇ ਉੱਥੇ ਬੜੇ ਹੀ ਪਿਆਰ ਸਤਿਕਾਰ ਨਾਲ ਬਾਬਾ ਜੀ ਨੂੰ ਬੈਠ ਕੇ ਛਕਾਓ ਤੇ ਫਿਰ ਤੁਹਾਡੀਆਂ ਜਿਹੜੀਆਂ ਖਾਲੀ ਝੋਲੀਆਂ ਨੇ ਉਹ ਭਰਨਗੇ। ਤੇ ਬੀਬੀ ਜੀ ਨੇ ਕੀ ਕੀਤਾ, ਬੜੇ ਸਾਦਗੀ ਦੇ ਨਾਲ ਸਾਦੇ ਕੱਪੜੇ ਪਾਏ, ਬੜੀ ਸਾਦਗੀ ਦੇ ਨਾਲ ਉਹਨਾਂ ਨੇ ਸਾਦਾ ਖਾਣਾ ਬਣਾਇਆ। ਉਸ ਟਾਈਮ ਉਹਨਾਂ ਨੇ ਕੀ ਕੀਤਾ ਸੀਗਾ, ਕਣਕ ਦਾ ਆਟਾ ਔਰ ਵੇਸਣ ਚਣਿਆਂ ਦਾ ਆਟਾ ਮਿਲਾ ਕੇ ਉਹਨਾਂ ਦੀ ਮਿੱਸੀ ਰੋਟੀ ਬਣਾ ਕੇ ਨਾਲ ਉਹਨਾਂ ਨੇ ਮੱਖਣੀ ਕੱਢੀ, ਉਹਨਾਂ ਨੇ ਲੱਸੀ ਲਈ ਤੇ ਨਾਲ ਉਹਨਾਂ ਨੇ ਗੰਢਾ ਲਿਆ। ਇਹ ਚੀਜ਼ਾਂ ਲੈ ਕੇ ਤੇ ਬੀਬੀ ਜੀ ਨੇ ਬੰਨ੍ਹ ਕੇ, ਜਿੱਦਾਂ ਆਪਾਂ ਖੇਤਾਂ 'ਚ ਰੋਟੀ ਲੈ ਕੇ ਜਾਂਦੇ ਉੱਦਾਂ ਬੰਨ੍ਹ ਕੇ ਸਿਰ 'ਤੇ ਰੱਖ ਕੇ ਤੇ ਉਹ ਤੁਰ ਕੇ ਪੈਦਲ ਹੀ ਗਏ ਸੀਗੇ ਉਸ ਸਥਾਨ 'ਤੇ ਰੋਟੀ ਲੈ ਕੇ। ਜਦੋਂ ਉਹ ਗਏ ਸੀਗੇ ਤੇ ਦੂਰੋਂ ਹੀ ਬਾਬਾ ਜੀ ਕਹਿੰਦੇ ਕਿ ਮਾਤਾ ਜੀ ਆ ਰਹੇ ਨੇ ਮੇਰੇ ਲਈ ਖਾਣਾ ਲੈ ਕੇ। ਤੇ ਬਾਬਾ ਜੀ ਨੇ ਜਦੋਂ ਇੰਨੀ ਗੱਲ ਕਹੀ, ਮਾਤਾ ਜੀ ਆ ਰਹੇ ਨੇ ਮੇਰੇ ਲਈ ਖਾਣਾ ਲੈ ਕੇ, ਮੇਰੇ ਲਈ ਪ੍ਰਸ਼ਾਦਾ ਲੈ ਕੇ, ਤੇ ਜਦੋਂ ਬੀਬੀ ਜੀ ਕੋਲ ਆਈ ਤੇ ਬਾਬਾ ਜੀ ਨੇ, ਬਾਬਾ ਬੁੱਢਾ ਜੀ ਨੇ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਕੀਤਾ ਤੇ ਉਹਨਾਂ ਦੀ ਉਹਨਾਂ ਦਾ ਸਵਾਗਤ ਕੀਤਾ। ਤੇ ਬੀਬੀ ਜੀ ਨੇ ਬੈਠ ਕੇ ਬੜੇ ਹੀ ਪਿਆਰ ਨਾਲ ਉਹਨਾਂ ਨੂੰ ਭੋਜਨ ਛਕਾਇਆ। ਤੇ ਜਦੋਂ ਬਾਬਾ ਬੁੱਢਾ ਜੀ ਨੇ ਪਿਆਜ਼ ਭੰਨਿਆ, ਕਿਉਂਕਿ ਬਾਬਾ ਜੀ ਨੂੰ ਪਿਆਜ਼ ਤੇ ਮਿੱਠੀ ਜਿਹੜੀਆਂ ਮਿੱਸੀਆਂ ਰੋਟੀਆਂ ਨੇ ਨਾ ਉਹ ਬਹੁਤ ਪਸੰਦ ਸੀਗੀਆਂ, ਤੇ ਬਾਬਾ ਜੀ ਨੂੰ ਪਿਆਜ਼ ਖਾਸ ਕਰਕੇ ਬਹੁਤ ਪਸੰਦ ਸੀਗਾ। ਜਦੋਂ ਬਾਬਾ ਜੀ ਨੇ ਉਹਨਾਂ ਨੇ ਰੋਟੀ ਉੱਥੇ ਬੈਠੇ ਸਥਾਨ 'ਤੇ ਤੇ ਰੋਟੀ ਉਹਨਾਂ ਨੂੰ ਛਕਾਈ ਉਹਨਾਂ ਨੇ, ਤੇ ਜਦੋਂ ਉਹਨਾਂ ਨੇ ਗੰਢਾ ਭੰਨਿਆ ਨਾ ਆਪਣੇ ਹੱਥ ਨਾਲ, ਤੇ ਉਸ ਟਾਈਮ ਗੰਢਾ ਭੰਨਦਿਆਂ ਹੀ ਉਹਨਾਂ ਨੂੰ ਵਰ ਦੇ ਦਿੱਤਾ ਕਿ ਬੀਬੀ ਜੀ ਤੁਹਾਡੇ ਘਰ ਜਿਹੜਾ ਪੁੱਤ ਹੋਵੇਗਾ ਨਾ, ਉਹਦਾ ਵੀ ਦਿਲ ਐਡਾ ਹੀ ਵੱਡਾ ਹੋਵੇਗਾ ਤੇ ਉਹ ਵੀ ਜਿਹੜੇ ਨੇ ਜਿੱਦਾਂ ਮੈਂ ਗੰਢਾ ਭੰਨ ਰਿਹਾ, ਜਿੱਦਾਂ ਮੈਂ ਪਿਆਜ਼ ਭੰਨ ਰਿਹਾ ਨਾ, ਇੱਦਾਂ ਹੀ ਉਹ ਤੁਹਾਡਾ ਪੁੱਤ ਜਿਹੜਾ ਦੁਸ਼ਮਣਾਂ ਦੇ ਸਿਰ ਭੰਨੇਗਾ। ਤੇ ਉਹ ਇੱਦਾਂ ਦੀ ਇੱਕ ਰੂਹ ਹੋਵੇਗੀ ਕਿ ਜਿਹਨੂੰ ਦੇਖ ਕੇ ਹਰ ਕਾਇਨਾਤ ਜਿਹੜੀ ਚਮਕ ਉੱਠੇਗੀ ਤੇ ਹਰ ਉਹਦੇ ਜਿਹੜੇ ਗੁਣਗਾਨ ਨੇ ਰਹਿੰਦੀ ਦੁਨੀਆ ਤੱਕ ਰਹਿਣਗੇ। ਤੇ ਉਹਨਾਂ ਨੂੰ ਇੱਦਾਂ ਦਾ ਵਰਦਾਨ ਦਿੱਤਾ। ਬੀਬੀ ਜੀ ਬੜੇ ਖੁਸ਼ ਹੋਏ ਤੇ ਬੀਬੀ ਜੀ ਖੁਸ਼ੀ ਦੇ ਨਾਲ ਉਹਨਾਂ ਕੋਲ ਆਸ਼ੀਰਵਾਦ ਲੈ ਕੇ ਤੇ ਘਰ ਗਏ। ਤੇ ਫਿਰ ਜਦੋਂ ਉਹਨਾਂ ਦੇ ਘਰ ਇੱਕ ਸਾਲ ਦੇ ਵਿੱਚ ਵਿੱਚ ਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਉਹਨਾਂ ਦੇ ਘਰ ਪੈਦਾ ਹੋਏ ਤੇ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਵਰਦਾਨ ਦਿੱਤਾ ਸੀ। ਅੱਜ ਉਹ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਸਭ ਜਾਣੀ ਜਾਣੋ ਤੇ ਦੇਖ ਲਓ, ਉਹਨਾਂ ਨੇ ਸਰਬੰਸਦਾਨੀ ਨੇ ਸਭ ਕੁਝ ਆਪਣਾ ਵਾਰ ਦਿੱਤਾ, ਆਪਣੇ ਚਾਰ ਪੁੱਤ ਵੀ ਵਾਰ ਦਿੱਤੇ ਤੇ ਵਾਕਈ ਸੱਚੇ ਪਾਤਸ਼ਾਹ ਉਹਨਾਂ ਦਾ ਚੜ੍ਹਦੀ ਜਿਹੜੀ ਮਤਲਬ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਹੈ ਸੱਚੇ ਪਾਤਸ਼ਾਹ ਦਾ। ਤੇ ਤੁਸੀਂ ਵੀ ਐਦਾਂ ਨਿਮਾਣੇ ਹੋ ਕੇ ਉਸ ਸਥਾਨ ਤੇ ਜਾ ਕੇ ਬੜੇ ਹੀ ਪਿਆਰ ਸਤਿਕਾਰ ਨਾਲ ਮਿੱਸੀਆਂ ਰੋਟੀਆਂ, ਪਿਆਜ਼, ਲੱਸੀ ਤੇ ਇਹਦਾ ਪ੍ਰਸ਼ਾਦ ਦਾ ਭੋਗ ਲਵਾ ਕੇ ਬੜੇ ਹੀ ਨਿਮਾਣੇ ਹੋ ਕੇ ਉਸ ਦਰ ਤੇ ਜਾਓ ਤੇ ਪੁੱਤਰਾਂ ਦੀ ਜਿਹੜੀ ਦਾਤ ਹੈ ਉਹ ਪ੍ਰਾਪਤ ਕਰੋ। ਸੱਚੇ ਪਾਤਸ਼ਾਹ ਜਦੋਂ ਆਪਾਂ ਸੱਚੇ ਦਿਲੋਂ ਕੁਛ ਵੀ ਮੰਗੀਏ ਤੇ ਵਾਹਿਗੁਰੂ ਉਹ ਅਰਦਾਸ ਜ਼ਰੂਰ ਪੂਰੀ ਕਰਦੇ ਨੇ। ਬਸ ਇੱਕ ਵਿਸ਼ਵਾਸ ਹੋਣਾ ਚਾਹੀਦਾ, ਵਿਸ਼ਵਾਸ ਰੱਖ ਕੇ ਤੁਸੀਂ ਵੀ ਜਾਓ, ਅਰਦਾਸ ਬੇਨਤੀ ਕਰੋ ਤੇ ਬਾਬਾ ਬੁੱਢਾ ਸਾਹਿਬ ਜੀ ਕੋਲੋਂ ਪੁੱਤਰਾਂ ਦੀ ਦਾਤ ਬਖਸ਼ੋ, ਦੁੱਧ ਵੀ ਦੁੱਧ ਦੀ ਦਾਤ ਬਖਸ਼ੋ। ਸੱਚੇ ਪਾਤਸ਼ਾਹ ਕੋਲੋਂ ਜੋ ਮੰਗੋਗੇ ਸੱਚੇ ਦਿਲੋਂ ਉਹੀ ਪਰਮਾਤਮਾ ਦੇਗਾ। ਪਹਿਲਾਂ ਤਾਂ ਸੱਚੇ ਪਾਤਸ਼ਾਹ ਕੋਲੋਂ ਇਹੀ ਮੰਗਿਆ ਕਰੋ ਕਿ ਵਾਹਿਗੁਰੂ ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਸਾਨੂੰ ਨਾਮ ਨਾਲ ਜੋੜੋ, ਸਾਨੂੰ ਬਾਣੀ ਨਾਲ ਜੋੜੋ। ਜਦੋਂ ਤੁਸੀਂ ਬਾਣੀ ਨਾਲ ਜੁੜ ਗਏ, ਜਦੋਂ ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖਣ ਲੱਗ ਗਏ, ਤਾਂ ਸੱਚੇ ਪਾਤਸ਼ਾਹ ਨੇ ਤੁਹਾਡੀਆਂ ਜਿਹੜੀਆਂ ਖਾਲੀ ਝੋਲੀਆਂ ਨੇ ਭਰਨੀਆਂ ਸ਼ੁਰੂ ਕਰ ਦੇਣੀਆਂ ਨੇ, ਐਟੋਮੈਟਿਕ ਹੀ ਸਭ ਕੁਝ ਮਿਲ ਜਾਣਾ ਹੈ। ਤੇ ਬਸ ਤੁਸੀਂ ਵਾਹਿਗੁਰੂ ਦੇ ਨਾਲ ਜੁੜੋ, ਸੱਚਾਈ ਦੇ ਨਾਲ ਜੁੜੋ, ਪਰਮਾਤਮਾ ਤੇ ਭਰੋਸਾ ਰੱਖਿਆ ਕਰੋ, ਵਾਹਿਗੁਰੂ ਇੱਕ ਨਾ ਇੱਕ ਦਿਨ ਜ਼ਰੂਰ ਸੁਣਨਗੇ। ਤੇ ਬਾਕੀ ਆਪਾਂ ਤੁਹਾਡੇ ਨਾਲ ਐਦਾਂ ਹੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵੀਡੀਓ ਸ਼ੇਅਰ ਕਰਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਣਾ। ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।